ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਦੋਸਤੋ ਬਣਾ ਰਹੇ ਆ, ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਅਮਰਜੀਤ ਦੇ ਫਾਰਮ ਤੋਂ। ਅੱਜ ਦੇ ਸ਼ਾਰਟ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਦਿਖਾਊਂਗਾ। ਪ੍ਰੋਪਰ ਡਿਟੇਲ ਦੋਸਤੋ ਸਾਰੀ ਇਸ ਗਾਂ ਦੀ ਜਿਹੜੀ ਆ ਪੂਰੀ ਵੀਡੀਓ ਦੇ ਵਿੱਚ ਦੱਸੀ ਹੋਈ ਆ ਵੀਰ ਨੇ। ਆਪਾਂ ਜਲਦ ਆਪਣੇ channel Singh dairy farm Tarn Taran ਤੇ ਹੁਣ ਜਿਹੜੀ ਸ਼ਾਮ ਦੇ ਟਾਈਮ ਵੀਡੀਓ ਅਪਲੋਡ ਕਰ ਦਾਂਗੇ ਇਸ ਗਾਂ ਦੀ, ਬੱਚਾ ਵੱਛੀ ਮਗਰ ਦੇ। ਤੇ khehra dairy farm tarn taran ਤੇ ਦੋਸਤੋ ਸਵੇਰ ਮਾਰਨਿੰਗ ਟਾਈਮ ਆਪਣੇ ਚੈਨਲ ਤੇ ਵੀਡੀਓ ਇਸ ਗਾਂ ਦੀ ਪ੍ਰੋਪਰ ਚੱਲੂਗੀ, ਡਿਟੇਲ ਪੂਰੀ ਦੱਸੀ ਹੋਈ ਹੈ। ਸੂਆ ਦੋਸਤੋ ਪਹਿਲਾ ਸੂਈ ਆ ਤੇ ਸੂਈ ਨੂੰ ਕੋਈ ਦੋਸਤੋ 4-5 ਦਿਨ ਦਾ ਟਾਈਮ ਅਜੇ ਹੋਇਆ ਵਾ। ਕੱਦ ਕਾਠ ਗਾਂ ਦਾ ਦੋਸਤੋ ਚੈੱਕ ਕਰ ਲਓ, ਅਡਰ ਕੁਆਲਿਟੀ ਦੋਸਤੋ ਗਾਂ ਨੇ ਬਹੁਤ ਸੋਹਣੀ ਤਿਆਰ ਕੀਤੀ ਹੈ। ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਅਡਰ ਚੈੱਕ ਕਰਾਉਣਾ, ਨਿੱਗਰ ਤੇ ਪੂਰਾ ਠੋਸ ਅਡਰ ਤਿਆਰ ਕੀਤਾ ਵਾ। ਕਰਿਓ ਵੇਟ ਫੁੱਲ ਵੀਡੀਓ ਦਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।